ਕਾਨੂੰਨ ਪੰਜਾਬ ਸਰਕਾਰ ਵੱਲੋਂ 1 ਤਰੀਕ ਤੋਂ ਲੈ ਕੇ ਕਾਨੂੰਨ ਬਣਾਇਆ ਗਿਆ ਸੀ, 18 16 ਤੋਂ 18 ਸਾਲ ਦੇ ਵਿੱਚ ਸਿਰਫ 50 ਸੀਸੀ ਤੱਕ ਚਲਾ ਸਕਦੇ। ਤੇ ਤੁਹਾਡੇ ਵੱਲੋਂ ਜਲੰਧਰ ਪੁਲਿਸ ਵੱਲੋਂ ਇਹ 1 ਤਰੀਕ ਤੋਂ ਲੈ ਕੇ 20 ਤਰੀਕ ਤੱਕ ਜਿਹੜਾ ਕਾਨੂੰਨ ਵੀ ਤੁਸੀਂ ਕਾਲਜ ਸਕੂਲਾਂ ਦੇ ਵਿੱਚ ਜਾ ਕੇ ਸੈਮੀਨਾਰ ਵੀ ਲਗਾਏ ਤੇ ਅੱਜ ਹਾਈ ਕਿਹੜਾ ਨਾਕਾ ਤੁਹਾਡੇ ਨਿਊ ਜਵਾਹਰ ਨਗਰ ਦੇ ਵਿੱਚ ਲਗਾਇਆ?
ਜੀ ਬਿਲਕੁਲ ਠੀਕ ਹੈ ਜੀ। ਇਹ ਮਾਨਯੋਗ ਸੀਪੀ ਸਾਹਿਬ ਸ਼੍ਰੀ ਸਵਪਨ ਸ਼ਰਮਾ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਅਸੀਂ ਪਹਿਲਾਂ ਇਹਨਾਂ ਨੂੰ ਸਕੂਲਾਂ ਦੇ ਵਿੱਚ ਜਾ ਕੇ ਅਵੇਅਰ ਕੀਤਾ ਸੀਗਾ। 20 ਦਿਨ ਸਾਡਾ ਕੈਂਪ ਚੱਲਦਾ ਰਿਹਾ, ਇਹਨਾਂ ਦੇ ਬੱਚਿਆਂ ਨੂੰ ਦੱਸਿਆ, ਪੇਰੈਂਟਸ ਨਾਲ ਮੀਟਿੰਗ ਕੀਤੀਆਂ, ਫਿਰ ਇਹਨਾਂ ਦੇ ਪੀਟੀਐਮ ਦੇ ਵਿੱਚ ਵੀ ਇਹਨਾਂ ਨੂੰ ਦੱਸਿਆ ਗਿਆ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਨੂੰ ਜੇ ਤੁਸੀਂ ਲਾਇਸੈਂਸ ਬਣਿਆ 16 ਤੋਂ 18 ਸਾਲ ਦੇ ਵਿੱਚ, ਉਹ ਸਿਰਫ 50 ਸੀਸੀ ਤੱਕ ਤੁਸੀਂ ਜਿਹੜਾ ਹੈਗਾ ਵਾਹੀਕਲ ਲੈ ਕੇ ਦਿਓ, ਉਸ ਤੋਂ ਉੱਪਰਲਾ ਜਿਹੜਾ ਵਾਹੀਕਲ ਹੈ ਉਹਦੇ ਚਲਾਨ ਹੋਣਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ। ਸੋ ਅੱਜ ਅਸੀਂ ਨਾਕਾ ਲਾਇਆ ਹੋਇਆ, ਉਹਦੇ ਵਿੱਚ ਸਾਡੇ ਕੋਲ ਜਿੰਨੇ ਵੀ ਆਏ ਅਸੀਂ ਉਹਨਾਂ ਦੇ ਚਲਾਨ ਕੱਟੇ ਨੇ ਜੀ, ਤੇ ਇਸ ਤੋਂ ਬਾਅਦ ਇਹ ਲਗਾਤਾਰ ਮੁਹਿੰਮ ਜਿਹੜੀ ਹੈ ਚੱਲਦੀ ਰਹੇਗੀ।
ਸਰ, ਹੁਣ ਤੱਕ ਕਿੰਨੇ ਕਿਹੜੇ ਆ ਚਲਾਨ ਕੱਟੇ ਗਏ ਨੇ ਤੇ ਕਿੰਨੀਆਂ ਗੱਡੀਆਂ ਪਹੁੰਚ ਚੁੱਕੀਆਂ ਨੇ?
ਹੁਣ ਤੱਕ ਅਸੀਂ ਸਵੇਰ ਦੇ ਅਸੀਂ 35 ਚਲਾਨ ਸਾਡੇ ਜਿਹੜੇ ਹੈਗੇ ਆ ਇਹ ਕੱਟ ਦਿੱਤੇ ਆ। ਲਗਾਤਾਰ ਮੁਹਿੰਮ ਚੱਲ ਰਹੀ ਹੈ, ਸ਼ਾਮ ਤੱਕ ਐਗਜ਼ੈਕਟ ਫਿਗਰ ਆ ਜਾਏਗੀ ਸਾਨੂੰ।
ਸਰ, ਨੌਜਵਾਨ ਅੱਜ ਵੀ ਜਿਹੜੇ ਆ ਫਿਰ ਵੀ ਕਿਹੜੇ ਸਕੂਲ ਤੁਹਾਡੇ ਵੱਲੋਂ ਸਕੂਲ ਕਾਲਜਾਂ 'ਚ ਜਾ ਕੇ ਅਵੇਅਰਨੈਸ ਕੀਤੀ ਗਈ ਸੀ, ਫਿਰ ਵੀ ਜਿਹੜੇ ਨੌਜਵਾਨ ਸਟੂਡੈਂਟ ਹੈਗੇ ਆ, ਅੱਜ ਵੀ ਉਹ ਵੱਡੀਆਂ ਵਾਹੀਕਲਾਂ ਜਿਹੜੀਆਂ ਚਲਾ ਰਹੇ ਨੇ, ਕਈਆਂ ਦੇ ਲਾਇਸੈਂਸ ਨਹੀਂ ਹੈ, ਕਈਆਂ ਦੇ ਕੋਈ ਉਹ ਨਹੀਂ ਹੈਗੇ, ਫਿਰ ਵੀ ਕਿਹੜੀਆਂ ਗੱਡੀਆਂ ਕਿਹੜੇ ਚਲਾ ਰਹੇ?
ਬਿਲਕੁਲ ਜੀ, ਇਸੇ ਤਰ੍ਹਾਂ ਹੀ ਹੈਗਾ। ਉਹ ਜਿਹੜੇ ਬੱਚੇ ਨਹੀਂ ਮੰਨਦੇ ਹੈਗੇ, ਉਹਨਾਂ ਦੇ ਫਿਰ ਅਸੀਂ ਡਾਕੂਮੈਂਟਸ ਨਹੀਂ ਹੈ, ਉਹਨਾਂ ਦੇ ਅਸੀਂ ਪੰਜ ਮੋਟਰਸਾਈਕਲ ਉੱਥੇ ਖੜ੍ਹੇ ਕਰਕੇ ਇਹਨਾਂ ਨੂੰ ਇੰਪਾਊਂਡ ਕੀਤਾ ਹੈ ਵਿਦਆਊਟ ਡਾਕੂਮੈਂਟਸ ਕਰਕੇ। ਜਿਨ੍ਹਾਂ ਦੇ ਨਹੀਂ ਹੈ ਉਹਨਾਂ ਦੇ ਅਸੀਂ ਚਲਾਨ ਕੱਟ ਰਹੇ ਹਾਂ ਐਂਡ ਇਸ ਤੋਂ ਬਾਅਦ ਜਿਹੜੀ ਹੈ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ।
ਜਿਹੜਾ ਕਾਨੂੰਨ ਬਣਾਇਆ ਗਿਆ, ਕਿੰਨਾ ਜੁਰਮਾਨਾ ਹੈ ਇਸ ਦੇ ਵਿੱਚ, ਕਿੰਨੇ ਸਾਲ ਦੇ ਸਜ਼ਾ ਹੈ?
ਇਹ 199 ਏ ਤੇ 199 ਬੀ ਦੇ ਵਿੱਚ ਇਹ ਸੋਧ ਕੀਤਾ ਗਿਆ ਸੀ 2019 ਦੇ ਵਿੱਚ। ਉਹ ਕਾਨੂੰਨ ਦੇ ਤਹਿਤ 3 ਸਾਲ ਦੀ ਇਹਨਾਂ ਨੂੰ ਸਜ਼ਾ ਹੈ ਤੇ 25,000 ਰੁਪਏ ਜੁਰਮਾਨਾ ਹੈ। ਤੇ ਇਸ ਦੇ ਨਾਲ ਜਿਹੜੇ ਬੱਚੇ ਹੈਗੇ ਆ, ਉਹ ਹੁਣ ਜਿਹੜੇ ਵੀ ਬਾਹਰ ਨਿਕਲਣਗੇ, ਉਹ ਮੇਰੀ ਪੇਰੈਂਟਸ ਨੂੰ ਇਹੀ ਅਪੀਲ ਹੈ ਕਿ ਆਪਦੇ ਬੱਚਿਆਂ ਨੂੰ ਉਹਨਾਂ ਨੂੰ ਭੇਜਿਆ ਜਾਵੇ ਜਿਨ੍ਹਾਂ ਦੇ ਕੋਲ ਲਾਇਸੈਂਸ ਹੈਗਾ ਐਂਡ 50 ਸੀਸੀ ਤੋਂ ਥੱਲੇ ਉਹਨਾਂ ਕੋਲ ਵਾਹੀਕਲਸ ਹੈਗੇ।
ਕਾਨੂੰਨ ਪੰਜਾਬ ਸਰਕਾਰ ਵੱਲੋਂ 1 ਤਰੀਕ ਤੋਂ ਲੈ ਕੇ ਕਾਨੂੰਨ ਬਣਾਇਆ ਗਿਆ ਸੀ, 18 16 ਤੋਂ 18 ਸਾਲ ਦੇ ਵਿੱਚ ਸਿਰਫ 50 ਸੀਸੀ ਤੱਕ ਚਲਾ ਸਕਦੇ। ਤੇ ਤੁਹਾਡੇ ਵੱਲੋਂ ਜਲੰਧਰ ਪੁਲਿਸ ਵੱਲੋਂ ਇਹ 1 ਤਰੀਕ ਤੋਂ ਲੈ ਕੇ 20 ਤਰੀਕ ਤੱਕ ਜਿਹੜਾ ਕਾਨੂੰਨ ਵੀ ਤੁਸੀਂ ਕਾਲਜ ਸਕੂਲਾਂ ਦੇ ਵਿੱਚ ਜਾ ਕੇ ਸੈਮੀਨਾਰ ਵੀ ਲਗਾਏ ਤੇ ਅੱਜ ਹਾਈ ਕਿਹੜਾ ਨਾਕਾ ਤੁਹਾਡੇ ਨਿਊ ਜਵਾਹਰ ਨਗਰ ਦੇ ਵਿੱਚ ਲਗਾਇਆ?
ਜੀ ਬਿਲਕੁਲ ਠੀਕ ਹੈ ਜੀ। ਇਹ ਮਾਨਯੋਗ ਸੀਪੀ ਸਾਹਿਬ ਸ਼੍ਰੀ ਸਵਪਨ ਸ਼ਰਮਾ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਅਸੀਂ ਪਹਿਲਾਂ ਇਹਨਾਂ ਨੂੰ ਸਕੂਲਾਂ ਦੇ ਵਿੱਚ ਜਾ ਕੇ ਅਵੇਅਰ ਕੀਤਾ ਸੀਗਾ। 20 ਦਿਨ ਸਾਡਾ ਕੈਂਪ ਚੱਲਦਾ ਰਿਹਾ, ਇਹਨਾਂ ਦੇ ਬੱਚਿਆਂ ਨੂੰ ਦੱਸਿਆ, ਪੇਰੈਂਟਸ ਨਾਲ ਮੀਟਿੰਗ ਕੀਤੀਆਂ, ਫਿਰ ਇਹਨਾਂ ਦੇ ਪੀਟੀਐਮ ਦੇ ਵਿੱਚ ਵੀ ਇਹਨਾਂ ਨੂੰ ਦੱਸਿਆ ਗਿਆ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਨੂੰ ਜੇ ਤੁਸੀਂ ਲਾਇਸੈਂਸ ਬਣਿਆ 16 ਤੋਂ 18 ਸਾਲ ਦੇ ਵਿੱਚ, ਉਹ ਸਿਰਫ 50 ਸੀਸੀ ਤੱਕ ਤੁਸੀਂ ਜਿਹੜਾ ਹੈਗਾ ਵਾਹੀਕਲ ਲੈ ਕੇ ਦਿਓ, ਉਸ ਤੋਂ ਉੱਪਰਲਾ ਜਿਹੜਾ ਵਾਹੀਕਲ ਹੈ ਉਹਦੇ ਚਲਾਨ ਹੋਣਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ। ਸੋ ਅੱਜ ਅਸੀਂ ਨਾਕਾ ਲਾਇਆ ਹੋਇਆ, ਉਹਦੇ ਵਿੱਚ ਸਾਡੇ ਕੋਲ ਜਿੰਨੇ ਵੀ ਆਏ ਅਸੀਂ ਉਹਨਾਂ ਦੇ ਚਲਾਨ ਕੱਟੇ ਨੇ ਜੀ, ਤੇ ਇਸ ਤੋਂ ਬਾਅਦ ਇਹ ਲਗਾਤਾਰ ਮੁਹਿੰਮ ਜਿਹੜੀ ਹੈ ਚੱਲਦੀ ਰਹੇਗੀ।
ਸਰ, ਹੁਣ ਤੱਕ ਕਿੰਨੇ ਕਿਹੜੇ ਆ ਚਲਾਨ ਕੱਟੇ ਗਏ ਨੇ ਤੇ ਕਿੰਨੀਆਂ ਗੱਡੀਆਂ ਬੌਂਡ ਕੀਤੀਆਂ?
ਹੁਣ ਤੱਕ ਅਸੀਂ ਸਵੇਰ ਦੇ ਅਸੀਂ 35 ਚਲਾਨ ਸਾਡੇ ਜਿਹੜੇ ਹੈਗੇ ਆ ਇਹ ਕੱਟ ਦਿੱਤੇ ਆ। ਲਗਾਤਾਰ ਮੁਹਿੰਮ ਚੱਲ ਰਹੀ ਹੈ, ਸ਼ਾਮ ਤੱਕ ਐਗਜ਼ੈਕਟ ਫਿਗਰ ਆ ਜਾਏਗੀ ਸਾਨੂੰ।
ਸਰ, ਨੌਜਵਾਨ ਅੱਜ ਵੀ ਜਿਹੜੇ ਆ, ਫਿਰ ਵੀ ਜਿਹੜੇ ਸਕੂਲ ਤੁਹਾਡੇ ਵੱਲੋਂ ਸਕੂਲ ਕਾਲਜਾਂ 'ਚ ਜਾ ਕੇ ਅਵੇਅਰਨੈਸ ਕੀਤੀ ਗਈ ਸੀ, ਫਿਰ ਵੀ ਜਿਹੜੇ ਨੌਜਵਾਨ ਸਟੂਡੈਂਟ ਹੈਗੇ ਆ, ਅੱਜ ਵੀ ਉਹ ਵੱਡੀਆਂ ਵਾਹੀਕਲਾਂ ਜਿਹੜੀਆਂ ਚਲਾ ਰਹੇ ਨੇ, ਕਈਆਂ ਦੇ ਲਾਇਸੈਂਸ ਨਹੀਂ ਹੈ, ਕਈਆਂ ਦੇ ਕੋਈ ਉਹ ਨਹੀਂ ਹੈਗੇ, ਫਿਰ ਵੀ ਕਿਹੜੀਆਂ ਗੱਡੀਆਂ ਕਿਹੜੀਆਂ ਚਲਾ ਰਹੇ।
ਬਿਲਕੁਲ ਜੀ, ਇਸੇ ਤਰ੍ਹਾਂ ਹੀ ਹੈਗਾ। ਉਹ ਜਿਹੜੇ ਬੱਚੇ ਨਹੀਂ ਮੰਨਦੇ ਹੈਗੇ, ਉਹਨਾਂ ਦੇ ਫਿਰ ਅਸੀਂ ਡਾਕੂਮੈਂਟਸ ਨਹੀਂ ਹੈ ਉਹਨਾਂ ਦੇ, ਅਸੀਂ ਪੰਜ ਮੋਟਰਸਾਈਕਲ ਖੜੇ ਕਰ ਦਿੱਤੇ ਵੀ ਇਹਨਾਂ ਨੇ ਇੰਪਾਊਂਡ ਕੀਤਾ ਹੈ ਵਿਦਆਊਟ ਡਾਕੂਮੈਂਟਸ ਕਰਕੇ। ਜਿਨ੍ਹਾਂ ਦੇ ਨਹੀਂ ਹੈ, ਉਹਨਾਂ ਦੇ ਅਸੀਂ ਚਲਾਨ ਕੱਟ ਰਹੇ ਹਾਂ ਐਂਡ ਇਸ ਤੋਂ ਬਾਅਦ ਜਿਹੜੀ ਹੈ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ।
ਜਿਹੜਾ ਕਾਨੂੰਨ ਬਣਾਇਆ ਗਿਆ, ਕਿੰਨਾ ਜੁਰਮਾਨਾ ਹੈ ਇਸ ਦੇ ਵਿੱਚ, ਕਿੰਨੇ ਸਾਲ ਦੀ ਸਜ਼ਾ ਹੈ?
ਇਹ 199 ਏ ਤੇ 199 ਬੀ ਦੇ ਵਿੱਚ ਇਹ ਸੋਧ ਕੀਤਾ ਗਿਆ ਸੀ 2019 ਦੇ ਵਿੱਚ। ਉਹ ਕਾਨੂੰਨ ਦੇ ਤਹਿਤ 3 ਸਾਲ ਦੀ ਇਹਨਾਂ ਨੂੰ ਸਜ਼ਾ ਹੈ ਤੇ 25,000 ਰੁਪਏ ਜੁਰਮਾਨਾ ਹੈ। ਤੇ ਇਸ ਦੇ ਨਾਲ ਜਿਹੜੇ ਬੱਚੇ ਹੈਗੇ ਆ, ਉਹ ਹੁਣ ਜਿਹੜੇ ਵੀ ਬਾਹਰ ਨਿਕਲਣਗੇ, ਉਹ ਮੇਰੀ ਪੇਰੈਂਟਸ ਨੂੰ ਇਹੀ ਅਪੀਲ ਹੈ ਕਿ ਆਪਦੇ ਬੱਚਿਆਂ ਨੂੰ ਉਹਨਾਂ ਨੂੰ ਭੇਜਿਆ ਜਾਵੇ ਜਿਨ੍ਹਾਂ ਦੇ ਕੋਲ ਲਾਇਸੈਂਸ ਹੈਗਾ ਐਂਡ 50 ਸੀਸੀ ਤੋਂ ਥੱਲੇ ਉਹਨਾਂ ਕੋਲ ਵਾਹੀਕਲਸ ਹੈਗੇ।